ਜਹਾਜ਼ ਦਾ ਨਾਮ ਹੈ ਕਾਮਾਗਾਟਾ ਮਾਰੂ।
ਕਾਮਾਗਾਟਾ ਮਾਰੂ? ਬਾਪੂ ਜੀ, ਇਹ ਜਹਾਜ਼ ਸਾਨੂੰ ਮਾਰੂ।
ਤੂੰ ਕਿੰਨਾ ਕੁ ਗੰਦ ਪਾਤਾ ਇੱਥੇ ਹੈ?
ਮੰਨੋ ਜਾਂ ਨਾ ਮੰਨੋ, ਆਪਣਿਆਂ ਨੇ ਇੱਥੇ ਆ ਕੇ ਕੈਨੇਡਾ ਨੂੰ ਵੀ ਇੰਡੀਆ ਬਣਾ ਦੇਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Veeraaj vlogs ਤੇ। ਸੋ ਅੱਜ ਦਾ ਜਿਹੜਾ ਵਲੌਗ ਹੈ ਉਹ ਹੈ ਰਿਵਿਊ ਮੂਵੀ ਨਾਨਕ ਨਾਮ ਜਹਾਜ ਉਰਫ Kamagatamaru ਬਾਰੇ। ਤਰਸੇਮ ਜੱਸੜ ਹੋਰਾਂ ਦੀ ਫਿਲਮ ਆਈ ਹੈ ਨਾਨਕ ਨਾਮ ਜਹਾਜ ਹੈ, ਤਾਂ ਅਸੀਂ ਫੈਮਿਲੀ ਦੇ ਨਾਲ ਦੇਖਣ ਚੱਲੇ ਹਾਂ। ਤਾਂ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵਲੌਗ ਨੂੰ ਪੂਰਾ ਦੇਖਿਓ ਤੇ ਆਪਾਂ ਤੁਹਾਨੂੰ ਮੂਵੀ ਦਾ ਰਿਵਿਊ ਦਿਖਾਵਾਂਗੇ ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆ ਜਾਓ। ਮੂਵੀ ਤੋਂ ਪਹਿਲਾਂ ਸਾਨੂੰ ਲੱਗੀ ਸੀ ਭੁੱਖ ਤੇ ਅਸੀਂ ਸੋਚਿਆ ਵੀ ਪਹਿਲਾਂ ਪੇਟ ਪੂਜਾ ਕਰ ਲਈਏ, ਫੇਰ ਕੰਮ ਦੂਜਾ। ਤੇ ਅਸੀਂ ਆਏ ਹਾਂ ਮੈਕਡੀ, ਜਿਹੜਾ ਪਟਿਆਲੇ ਦੇ ਮੈਕਸ ਮਾਲ ਦੇ ਵਿੱਚ ਆ। ਤਾਂ ਸਾਡੇ ਨਾਲ ਸਪੈਸ਼ਲ ਗੈਸਟ ਪਹੁੰਚੇ ਨੇ ਸਾਡੇ ਗੁਰਦੀਪ ਬਾਈ, ਤੇ ਪੂਰਾ ਜ਼ੋਰ ਚੱਲਿਆ ਹੋਇਆ ਹੈ। ਤੇ ਕਿਵੇਂ ਲੱਗ ਰਿਹਾ?
ਟੇਸਟੀ ਲੱਗ ਰਿਹਾ।
ਵਧੀਆ। ਚਲੋ ਹਾਂਜੀ, ਮੈਕਡੋਨਲਡ ਆਏ ਆ ਪਹਿਲਾਂ ਤੇ ਚਲੋ ਹੁਣ ਆਪਾਂ ਲੇਟ ਆਈ, ਸਾਢੇ ਸੱਤ ਵਜੇ ਦਾ ਸਾਡਾ ਸ਼ੋਅ ਹੈ ਤੇ ਪੰਜ ਮਿੰਟ ਬਾਕੀ ਨੇ। ਹਾਂਜੀ, ਤਾਂ ਸਾਡੀ ਇੱਕ ਪਾਰਟੀ ਹਜੇ ਬਾਕੀ ਹੈ, ਸਨੀ ਤੇ ਨੇਹਾ, ਉਹ ਲੇਟ ਨੇ। ਤੇ ਪਹੁੰਚ ਚੁੱਕੇ ਹਾਂ ਜੀ ਮਾਲ ਦੇ ਵਿੱਚ, ਐਂਟਰੀ ਹੈ। ਲਿਓ ਜੀ, ਨਾਨਕ ਨਾਮ ਜਹਾਜ ਇੱਕ ਮਈ ਦੋ ਹਜ਼ਾਰ ਪੱਚੀ ਤੇ ਸਾਡੀ ਆਡੀ ਨੰਬਰ ਇੱਕ ਹੈ। ਗੁਰਦੀਪ ਚੈੱਕ ਕਰ ਰਿਹਾ ਕਿਹੜੀਆਂ ਨਵੀਆਂ ਫਿਲਮਾਂ ਆ ਰਹੀਆਂ ਨੇ। ਆ ਇੱਕ ਨਾ ਹਾਂਜੀ
ਸੋਲਾਂ ਮਈ ਨੂੰ ਸ਼ੌਂਕੀ ਸਰਦਾਰ ਫਿਲਮ, ਬੱਬੂ ਮਾਨ ਤੇ ਗੁਰੂ ਰੰਧਾਵਾ।
ਹਾਂ, ਇਹ ਜਿਹੜੀ ਬੱਬੂ ਮਾਨ ਦੀ ਫਿਲਮ ਆ ਰਹੀ ਹੈ ਸ਼ੌਂਕੀ ਸਰਦਾਰ, ਤੇ ਇਹ ਬਾਈ ਹੁਣਾਂ ਨੇ ਸ਼ੂਟ ਕੀਤੀ ਹੈ। ਬਾਈ ਕਿਵੇਂ ਸੀ ਕੰਮ?
ਬਹੁਤ ਵਧੀਆ ਕੰਮ ਹੈ ਜੀ, ਬਹੁਤ ਵਧੀਆ ਐਕਟਰ ਨੇ ਫਿਲਮ 'ਚ, ਤੇ ਤੁਸੀਂ ਫਿਲਮ ਦੇਖਣ ਜ਼ਰੂਰ ਜਾਇਓ।
ਪਹਿਲਾਂ ਆਪਾਂ ਇਹ ਦੇਖ ਲਈਏ, ਫਿਰ ਆਪਾਂ ਇਹ ਵੀ ਦੇਖਾਂਗੇ। ਠੀਕ ਹੈ ਜੀ, ਤਾਂ ਚਲੋ ਆਪਾਂ ਚੱਲਦੇ ਹਾਂ ਥੀਏਟਰ ਵੱਲ। ਹਾਂਜੀ, ਤਾਂ ਮੂਵੀ ਹੋ ਗਈ ਸੀ ਸਟਾਰਟ ਤੇ ਅਸੀਂ ਹੋ ਗਏ ਸੀ ਲੇਟ, ਤਾਂ ਆ ਜਾਓ ਛੇਤੀ ਦਿਨੇ ਆਪਾਂ ਥੀਏਟਰ ਵੱਲ ਚੱਲੀਏ ਕਿਉਂਕਿ ਮੂਵੀ ਬਹੁਤ ਹੀ ਜ਼ਿਆਦਾ ਵਧੀਆ ਆ।
ਤੂੰ ਕਿੰਨਾ ਕੁ ਗੰਦ ਪਾਤਾ ਇੱਥੇ ਹੈ?
ਮੰਨੋ ਜਾਂ ਨਾ ਮੰਨੋ, ਆਪਣਿਆਂ ਨੇ ਇੱਥੇ ਆ ਕੇ ਕੈਨੇਡਾ ਨੂੰ ਵੀ ਇੰਡੀਆ ਬਣਾ ਦੇਣਾ।
ਜਹਾਜ਼ ਦਾ ਨਾਮ ਹੈ ਕਾਮਾਗਾਟਾ ਮਾਰੂ।
ਕਾਮਾਗਾਟਾ ਮਾਰੂ? ਬਾਪੂ ਜੀ, ਇਹ ਜਹਾਜ਼ ਸਾਨੂੰ ਮਾਰੂ।
ਅੱਜ ਤੋਂ ਇਸ ਜਹਾਜ਼ ਦਾ ਨਾਮ ਹੋਏਗਾ Guru Nanak Jahaz.
ਸਿੰਘਾਂ ਦੇ ਜਹਾਜ਼ ਆਉਣਗੇ, ਜਹਾਜ਼ ਆਪਣੇ।
ਕੈਨੇਡਾ ਕਿਨਾਰੇ ਤੇ ਜਹਾਜ਼ ਲੱਗਣ ਨਹੀਂ ਦੇਣਾ ਪੁਲਿਸ ਨੇ।
ਹੁਣ ਪਹਿਲਾਂ ਹੋਵਾਂਗੇ, ਆਰੇ ਬਾਅਦ ਚ ਲੱਗਾਂਗੇ।
ਦੇਖੀਏ ਮੈਂ ਨਾ ਰਾਜਾ ਕਿਤੇ।
ਓਏ, ਇਹ ਤਾਂ ਜੰਗੀ ਬੇੜਾ ਆ ਰਿਹਾ। ਇਹ ਤਾਂ ਤੋਪਾਂ ਪੀੜ ਰਹੇ ਨੇ ਆਪਣੇ ਤੇ।
ਹਾਂ ਪੁੱਤ।
ਇਹ ਕੌਣ ਨੇ?
Rise in this House to offer an apology on behalf of the Government of Canada for our role in the Komagata Maru incident.
ਤਾਂ ਜੀ ਫਿਲਮ ਦੇਖ ਕੇ ਆਏ ਆ, ਆਡੀਅੰਸ ਸੀ ਉਹਨਾਂ ਤੋਂ ਪੁੱਛਦੇ ਆ ਵੀ ਮੂਵੀ ਕਿਵੇਂ ਲੱਗੀ। ਹਾਂਜੀ ਬਾਈ।
ਅ, ਬਿਲਕੁਲ ਜੀ, ਜੋ ਅ, ਖਾਸ ਇਹਦੇ ਵਿੱਚ ਜਿੱਥੇ ਸਾਨੂੰ Kamagatamaru ਦਾ ਜਿਹੜਾ ਇਤਿਹਾਸ ਅਸੀਂ ਅ, ਬੱਚਿਆਂ ਨੂੰ ਨਹੀਂ ਸੁਣਾ ਪਾਏ ਤੇ ਉਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਜੱਸੜ ਵੀਰ ਜੀ ਨੇ ਅ, ਰੋਲ ਅਦਾ ਕਰਕੇ ਸਾਨੂੰ ਦੱਸਿਆ, ਜਿਹਦੇ ਵਿੱਚ ਅ, ਘੁੱਗੀ ਭਾਜੀ ਦਾ ਵੀ ਬਹੁਤ ਵਧੀਆ ਰੋਲ ਰਿਹਾ ਕਿ ਉਹਨਾਂ ਨੇ ਸਾਨੂੰ ਉਸ ਲੈਵਲ ਤੱਕ ਪਹੁੰਚਾ ਦਿੱਤਾ ਕਿ ਅਸੀਂ ਸੋਚਣ ਦੇ ਮਜਬੂਰ ਹੋ ਗਏ। ਸਭ ਤੋਂ ਵੱਡੀ ਗੱਲ, ਕੈਨੇਡਾ ਦੀ ਧਰਤੀ ਦੇ ਉੱਤੇ ਪਹਿਲੇ ਸਿੱਖ ਨੂੰ ਫਾਂਸੀ ਲਗਾਈ ਗਈ ਸਰਦਾਰ ਮੇਵਾ ਸਿੰਘ ਜੀ ਨੂੰ, ਤੇ ਮੇਵਾ ਸਿੰਘ ਜੀ ਦਾ ਇਤਿਹਾਸ ਨੂੰ ਅਸੀਂ ਰੋਲ ਕੇ ਰੱਖ ਦਿੱਤਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਬਾਈ ਦਾ?
ਵੀਰੇ ਕਰਮਜੀਤ ਆ ਮੇਰਾ ਨਾਮ।
ਤਾਂ ਮੂਵੀ ਦੇਖ ਕੇ ਆਏ ਹੋ, ਕਿਵੇਂ ਲੱਗੀ ਬਾਈ ਮੂਵੀ?
ਵੀਰੇ ਮੂਵੀ ਵਾਕਈ ਬਹੁਤ ਵਧੀਆ ਹੋਈ ਆ, ਬਹੁਤ ਵਧੀਆ ਲੱਗੀ ਮੂਵੀ। ਇਤਿਹਾਸ ਪਤਾ ਲੱਗਿਆ ਸਾਨੂੰ, ਜਿਵੇਂ ਸਾਡੇ ਸਿੱਖਾਂ ਨੇ ਕਿਵੇਂ ਕੈਨੇਡਾ 'ਚ ਜਾ ਕੇ ਕੁਰਬਾਨੀਆਂ ਦਿੱਤੀਆਂ, ਉੱਥੇ ਜਾ ਕੇ ਆਪਦਾ ਰਹਿਣਾ ਬਸੇਰਾ ਬਣਾਇਆ, ਗੁਰਦੁਆਰੇ ਬਣਾਏ, ਇਤਿਹਾਸ ਪਤਾ ਲੱਗਿਆ ਵੀਰੇ।
ਹੂੰ ਹਾਂਜੀ।
ਬਹੁਤ ਵਧੀਆ ਲੱਗੀ ਮੂਵੀ, ਬਹੁਤ ਮਿਹਨਤ ਕੀਤੀ ਹੈ ਤਰਸੇਮ ਜੱਸੜ ਬਾਈ ਨੇ, ਸਾਰੀ ਟੀਮ ਨੇ, ਬਹੁਤ ਚੰਗਾ ਲੱਗਾ। ਸ਼ਾਮਕਾ ਤੁਸੀਂ ਮੂਵੀ ਦੇਖਣ ਆਓ।
ਕੀ ਨਾਮ ਹੈ ਤੁਹਾਡਾ?
ਅਵਤਾਰ ਸਿੰਘ।
ਹਾਂਜੀ, ਮੂਵੀ ਦੇਖੀ ਹੈ, ਕਿਵੇਂ ਲੱਗੀ ਮੂਵੀ?
ਬਹੁਤ ਸੋਹਣੀ, ਬਹੁਤ ਵਧੀਆ ਜੀ, ਬਹੁਤ ਜਾਣਕਾਰੀ ਦਿੰਦੀ ਹੈ ਜੀ ਆਪਾਂ ਨੂੰ ਆਪਣੇ ਇਤਿਹਾਸ ਪਿੱਛੇ ਵੀ, ਆਪਣੇ ਵਿੱਚ ਬੜੇ ਆ ਵੀ ਕਿੰਨਾ ਕੁ ਆਪਣੇ ਵਾਸਤੇ ਸੰਘਰਸ਼ ਕਰਕੇ ਗਏ ਨੇ ਜੀ।
ਤੇ ਪਰਿਵਾਰਕ ਮੂਵੀ ਹੈ, ਪਰਿਵਾਰ ਸਮੇਤ ਦੇਖ?
ਹਾਂਜੀ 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 ਜ਼ਰੂਰੀ, ਪਰਿਵਾਰ ਸਮੇਤ, ਬੱਚਿਆਂ ਸਮੇਤ ਵੀ ਆਓ ਜੀ।
ਤਾਂ ਸਾਡੀ ਫੈਮਿਲੀ, ਇਹਨਾਂ ਤੋਂ ਵੀ ਰਿਵਿਊ ਲਈਏ। ਹਾਂਜੀ ਰਜਨੀ ਜੀ।
ਮੈਨੂੰ ਤਾਂ ਮੂਵੀ ਬਹੁਤ ਵਧੀਆ ਲੱਗੀ। ਇੱਕ ਤਾਂ first of all Punjabi movie ਹੈ ਜਿਹੜੀ ਕਿ ਦੇਖਣੀ ਚਾਹੀਦੀ ਹੈ ਸਾਨੂੰ, ਫੈਮਿਲੀ ਨਾਲ ਦੇਖਣ ਵਾਲੀ ਮੂਵੀ ਹੈ ਅਤੇ ਪੰਜਾਬ ਦੀ ਹਿਸਟਰੀ ਬਾਰੇ ਬਹੁਤ ਨੌਲੇਜ ਮਿਲਦੀ ਹੈ ਅਤੇ ਕੋਈ ਵੀ ਇਵੈਂਟ ਜੋ ਹੁੰਦਾ ਉਹਦੇ ਕੀ ਰੀਜ਼ਨਸ ਹੁੰਦੇ ਆ ਬੈਕਗਰਾਊਂਡ ਦੇ ਵਿੱਚ ਅਤੇ ਉਹ ਉਸ ਤੋਂ ਬਾਅਦ ਫਿਊਚਰ ਦੇ ਵਿੱਚ ਕੀ ਉਹਦੇ ਆਊਟਕਮ ਆ ਸਕਦੇ ਆ, ਮੂਵੀ 'ਚੋਂ ਦੇਖ ਕੇ ਸਾਨੂੰ ਬਹੁਤ ਵਧੀਆ ਪਤਾ ਲੱਗਦਾ।
ਤੇ ਪਰਿਵਾਰਕ ਸਮੇਤ?
ਹਾਂਜੀ ਹਾਂਜੀ, ਜ਼ਰੂਰ ਦੇਖਣੀ ਚਾਹੀਦੀ ਮੂਵੀ।
ਹਾਂਜੀ।
ਹਾਂਜੀ, ਅਤੇ ਬਹੁਤ ਵਧੀਆ ਮੂਵੀ ਹੈ। ਸੋ ਮੈਂ ਤਾਂ ਇਹੀ ਕਹੂੰਗਾ ਕਿ ਸਾਰੇ ਆਓ। ਜਿਵੇਂ ਥੀਏਟਰ 'ਚ ਮੈਂ ਦੇਖਿਆ ਸੀ ਕਿ ਸਿਰਫ ਟਵੰਟੀ ਕੁ ਪਰਸੈਂਟ ਹੀ ਕਰਾਊਡ ਸੀਗਾ। ਸੋ ਮੇਕ ਸ਼ੋਰ ਕਿ ਸਾਰਿਆਂ ਨੂੰ ਆਉਣਾ ਚਾਹੀਦਾ ਹੈ। ਹਿਸਟਰੀ ਨੂੰ ਰਿਪਰੈਜ਼ੈਂਟ ਕਰ ਰਹੀ ਹੈ ਮੂਵੀ ਔਰ ਪੰਜਾਬੀ ਕਲਚਰ ਨੂੰ ਅੱਗੇ ਜਾ ਰਹੇ ਮੂਵੀਜ਼ ਜਿਵੇਂ ਵਧੀਆ ਵਧੀਆ ਬਣ ਕੇ ਆਉਣ, ਹੋਰ ਹਿਸਟਰੀ ਨੂੰ ਆਪਾਂ ਨੂੰ ਪਤਾ ਚੱਲੇ। ਤੋ ਮੈਨੂੰ ਵੀ ਇਹ ਲੱਗਦਾ ਕਿ ਥੀਏਟਰ ਤੁਹਾਨੂੰ ਜ਼ਰੂਰ ਆਉਣਾ ਚਾਹੀਦਾ ਕਿ ਉਸ ਨਾਲ ਕੁਛ ਰੈਵਨਿਊ ਵੀ ਬਣੇਗਾ ਔਰ ਸਪੋਰਟ ਵੀ ਹੁੰਦੀ ਹੈ, ਜਿਸ ਨਾਲ ਹੋਰ ਮੂਵੀਜ਼ ਵੀ ਬਣਨਗੀਆਂ।
ਤੇ ਕਿੰਨੇ ਨੰਬਰ ਦਵੋਗੇ ਦਸ ਦੇ ਵਿੱਚ?
ਨਹੀਂ, ਨੰਬਰ ਤਾਂ ਨਹੀਂ, ਇਹ ਤਾਂ ਮੂਵੀ ਬਹੁਤ ਵਧੀਆ ਆਪਾਂ ਕਹੀ ਉਹਦੀ ਆਪਾਂ ਕਹੀਏ ਆਪਾਂ ਟੈਨ ਆਊਟ ਆਫ ਟੈਨ ਹੀ ਦੇਵਾਂਗੇ ਕਿ ਜਿੰਨੀ ਵੀ ਹੋ ਸਕਦੀ ਹੈ ਬੈਸਟ।
ਨਹੀਂ, ਫੇਰ ਵੀ ਇੱਕ ਜਿੱਦਾਂ ਰੇਟਿੰਗ ਹੁੰਦੀ ਹੈ। ਓਕੇ।
ਸੋ ਮੇਕ ਸ਼ੋਰ ਕਿ ਸਾਰੇ ਆਓ, ਉਹ ਜ਼ਰੂਰ ਦੇਖੋ।
ਕਾਫੀ ਟਾਈਮ ਬਾਅਦ ਇਸ ਤਰ੍ਹਾਂ ਦੀ ਮੂਵੀ ਆਈ ਹੈ ਪੰਜਾਬ।
ਬਿਲਕੁਲ ਬਿਲਕੁਲ, ਇੱਕ ਰਜਨੀ, ਬੀਬੀ ਰਜਨੀ ਦੇਖੀ ਸੀ ਪਿਛ ਲਾਸਟ ਟਾਈਮ ਮੈंने, ਉਸ ਤੋਂ ਬਾਅਦ ਇਹ ਮੂਵੀ ਦੇਖੀ ਹੈ। ਸੋ ਬਹੁਤ ਵਧੀਆ ਮੂਵੀ ਹੈ।
ਚਲੋ, thank you.
ਹਾਂਜੀ।
ਹਾਂਜੀ, ਤਾਂ ਮੂਵੀ ਦੇਖ ਲਈ, ਬਹੁਤ ਸੋਹਣੀ ਮੂਵੀ ਹੈ। ਫੈਮਿਲੀ ਦੇ ਰਿਵਿਊ ਲਏ, ਆਡੀਅੰਸ ਦੇ ਰਿਵਿਊ ਲਏ। ਇਹਦੇ ਵਿੱਚ ਪਹਿਲਾਂ ਹਿਸਟਰੀ ਨੂੰ ਰਿਪਰੈਜ਼ੈਂਟ ਕੀਤਾ ਗਿਆ, ਸਾਡੇ ਇਤਿਹਾਸ ਨੂੰ, ਕਾਮਾਗਾਟਾ ਮਾਰੂ ਦੀ ਘਟਨਾ ਨੂੰ। ਉਸ ਤੋਂ ਬਾਅਦ ਮੇਵਾ ਸਿੰਘ ਜਿਹੜੇ ਫਸਟ ਸ਼ਹੀਦ ਹੋਏ ਨੇ, ਜਿਨ੍ਹਾਂ ਨੂੰ ਫਾਂਸੀ ਦਿੱਤੀ ਗਈ ਸੀਗੀ ਕੈਨੇਡਾ ਦੇ ਵਿੱਚ, ਉਹਨਾਂ ਦੀ ਲਾਈਫ ਨੂੰ ਰਿਪਰੈਜ਼ੈਂਟ ਕੀਤਾ ਗਿਆ। ਇਹ ਜ਼ਰੂਰ ਦੇਖਣੀ ਚਾਹੀਦੀ ਹੈ। ਦੂਸਰੀ ਮੂਵੀ ਬਹੁਤ ਪਰਿਵਾਰਕ ਹੈ। ਜਿਹੜੀ ਟੀਮ ਨੇ ਮਿਹਨਤ ਕੀਤੀ ਹੈ, ਚਾਹੇ ਕੋਸਟਿਊਮ ਦੀ ਹੋਵੇ, ਚਾਹੇ ਸਾਊਂਡ ਦੀ ਹੋਵੇ, ਚਾਹੇ ਵੀ ਐਫ ਐਕਸ ਦੀ ਹੋਵੇ, ਬਹੁਤ ਸੋਹਣਾ ਆਰਟ ਵਰਕ ਕੀਤਾ। Tarsem ਜੱਸੜ ਦੀ ਜਿਹੜੀ ਮਿਹਨਤ ਦਿਖਦੀ ਹੈ ਐਕਟਿੰਗ ਲੈਵਲ ਤੇ, ਉਹ ਬਹੁਤ ਹੀ ਜ਼ਿਆਦਾ ਚੁਣਿੰਦਾ। ਐਂਡ ਜਿਹੜਾ ਮਿਊਜ਼ਿਕ ਦਿੱਤਾ ਹੈ ਸਿੰਗਰ ਰਣਜੀਤ ਬਾਵਾ ਜੀ ਨੇ, ਉਹਨਾਂ ਨੇ ਜੋ ਵੀ ਕੰਮ ਕੀਤਾ ਇਸ ਮੂਵੀ ਦੇ ਵਿੱਚ ਬੈਕ ਸਟੇਜ ਹੋ ਕੇ, ਤਾਂ ਬਹੁਤ ਅੱਛਾ ਕੀਤਾ। ਤਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਪਰਿਵਾਰ ਸਮੇਤ ਇਸ ਮੂਵੀ ਨੂੰ ਦੇਖਣ ਆਓ, ਕਿਉਂਕਿ ਆਪਣੇ ਇਤਿਹਾਸ ਬਾਰੇ ਪਤਾ ਲੱਗਦਾ। ਤੇ ਜੇਕਰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।